ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪ੍ਰਤੇਕ ਸਿੱਖ ਨੂੰ ਇਹ ਹੁਕਮ ਕਰਦੇ ਹਨ ਕਿ ਭਾਈ ਅੰਮ੍ਰਿਤ ਵੇਲੇ ਜਾਗਣਾ ਹੈ। ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਜੀ ਹਜ਼ੂਰ ਸਾਹਿਬ ਜੀ ਵਾਲੇ ਅੰਮ੍ਰਿਤ ਵੇਲੇ ਦੀ ਪਰਿਭਾਸ਼ਾ ਇਸ ਤਰ੍ਹਾਂ ਆਖਦੇ ਹਨ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇਸ ਵੇਲੇ ਆਪਣੇ ਪ੍ਰਤੇਕ ਸਿੱਖ ਦੇ ਬਹੁਤ ਨਜ਼ਦੀਕ ਹੁੰਦੇ ਹਨ। ਬਾਂਹ ਅੱਗੇ ਕੀਤਿਆਂ ਹੀ ਪਰਮੇਸ਼ਰ ਜੀ ਸਿੱਖ ਦੀ ਬਾਂਹ ਫੜ ਲੈਂਦੇ ਹਨ, ਆਪਣੇ ਗਲ ਨਾਲ ਲਾ ਲੈਂਦੇ ਹਨ ਗਰੀਬ ਨਵਾਜ ਸਤਿਗੁਰੂ ਜੀ। ਇਸ ਤੋਂ ਵੱਡੀ ਪਰਿਭਾਸ਼ਾ ਹੋਰ ਨਹੀਂ ਹੋ ਸਕਦੀ ਅੰਮ੍ਰਿਤ ਵੇਲੇ ਦੀ। ਸਾਇੰਸ ਵੀ ਇਹ ਮੰਨਦੀ ਹੈ ਕਿ ਇਸ ਵੇਲੇ ਸਾਡੀ ਬੋਡੀ ਦੇ ਸੈਂਸਰ 100% ਕੰਮ ਕਰ ਰਹੇ ਹੁੰਦੇ ਹਨ। ਇਸ ਵੇਲੇ ਸਾਡੀ ਸੁਰਤ ਆਤਮਿਕ ਮੰਡਲਾਂ ਵਿੱਚ ਆਨੰਦ ਮਾਣ ਸਕਦੀ ਹੈ, ਜੇ ਇਸ ਵੇਲੇ ਜਾਗ ਕੇ ਅਸੀਂ ਪਰਮੇਸ਼ਰ ਦੀ ਭਗਤੀ ਕਰੀਏ। ਜਿਸ ਨੇ ਦੁਨੀਆ ਵਿੱਚ ਬਾਦਸ਼ਾਹ ਬਣਨਾ ਹੈ ਨਾ ਭਾਈ, ਉਹ ਅੰਮ੍ਰਿਤ ਵੇਲੇ ਕਲਗੀਆਂ ਵਾਲੇ ਦੇ ਚਰਨਾਂ ਵਿੱਚ ਭਿਖਾਰੀ ਬਣ ਜੇ, ਬਸ ਮਹਾਰਾਜ ਜੀ ਦੀ ਸ਼ਰਨ ਪੈ ਜਾਵੇ। ਅੰਮ੍ਰਿਤ ਵੇਲੇ ਦਾ ਸਮਾਂ 2 ਵਜੇ ਤੋਂ ਸੂਰਜ ਚੜ੍ਹਨ ਤੋਂ ਪਹਿਲਾਂ ਤੱਕ ਦਾ ਹੁੰਦਾ ਹੈ। ਇਸ ਵੇਲੇ ਬਹੁਤ ਸ਼ਾਂਤੀ ਹੁੰਦੀ ਹੈ, ਜਿਸ ਕਾਰਨ ਸਾਡੀ ਸੁਰਤ ਪਰਮੇਸ਼ਰ ਦੇ ਚਰਨਾਂ ਨਾਲ ਆਸਾਨੀ ਨਾਲ ਜੁੜ ਜਾਂਦੀ ਹੈ। ਕਿਸੇ ਨੇ ਬਾਬਾ ਅਤਰ ਸਿੰਘ ਸਾਹਿਬ ਜੀ ਮਸਤੂਆਣਿਆਂ ਵਾਲਿਆਂ ਨੂੰ ਪੁੱਛਿਆ ਕਿ ਮਹਾਰਾਜ ਜੀ, ਚੜ੍ਹਦੀ ਕਲਾ ਬਖਸ਼ੋ ਪਾਤਸ਼ਾਹ। ਬਾਬਾ ਜੀ ਨੇ ਆਖਿਆ, ਭਾਈ ਸਿੰਘਾ, 2 ਵਜੇ ਉੱਠ ਕੇ ਅੰਮ੍ਰਿਤ ਵੇਲਾ ਸਾਂਭਿਆ ਕਰ, ਪਾਤਸ਼ਾਹ ਜੀ ਚੜ੍ਹਦੀ ਕਲਾ ਬਖਸ਼ਣਗੇ। ਆਓ ਅਸੀਂ ਵੀ ਉੱਦਮ ਕਰੀਏ ਅਤੇ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।